ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Naaz Boutique channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਵਾਲੀ ਜਿਹੜੀ ਵੀਡੀਓ ਹੈਗੀ ਆ ਉਹ ਆਪਾਂ ਸ਼ਰਟ ਦੀ ਕਟਿੰਗ ਕਰਾਂਗੇ, ਲਾਈਨਿੰਗ ਵਾਲੀ ਸ਼ਰਟ ਦੀ ਕਟਿੰਗ ਕਰਾਂਗੇ, ਠੀਕ ਹੈ। ਤੇ ਜਿਹੜਾ ਹੈਗਾ ਨਾਪ ਆਪਣੇ ਕੋਲੇ ਉਹ ਹੈਗਾ ਬ੍ਰੈਸਟ ਹੈਗੀ ਹੈ ਸਾਢੇ ਤੇਈ ਤੇ ਕਮਰ ਹੈਗੀ ਹੈ ਬਾਈ ਤੇ ਹਿੱਪ ਹੈਗੀ ਹੈ ਚੌਵੀ। ਇਸ ਨਾਪ ਦੀ ਆਪਾਂ ਕਟਿੰਗ ਕਰਾਂਗੇ। ਜਿਨ੍ਹਾਂ ਦੀ ਵੀ ਇਹ ਨਾਪ ਹੈਗਾ, ਜਿਨ੍ਹਾਂ ਦਾ ਵੀ, ਠੀਕ ਹੈ, ਤਾਂ ਤੁਸੀਂ ਉਹ ਧਿਆਨ ਨਾਲ ਜ਼ਰੂਰ ਦੇਖਿਓ ਤੇ ਇਸੇ ਤਰ੍ਹਾਂ ਹੀ ਕਟਿੰਗ ਕਰਿਓ ਵੀ ਆਪਾਂ ਕਿੰਨਾ ਤੀਰਾ ਰੱਖਣਾ, ਕਿੰਨਾ ਮੋਢਾ ਰੱਖਣਾ ਹੈਗਾ ਸਾਰਾ। ਜੇ ਤੁਸੀਂ ਇਸੇ ਤਰ੍ਹਾਂ ਹੀ ਰੱਖੋਗੇ ਤਾਂ ਜਿਹੜੀ ਤੁਹਾਡੀ ਕਟਿੰਗ ਹੈ ਉਹ ਬਹੁਤ ਵਧੀਆ ਹੋਊਗੀ ਤੇ ਸਟਿਚਿੰਗ ਵੀ ਤੁਸੀਂ ਆਰਾਮ ਨਾਲ ਕਰ ਸਕਦੇ ਹੋ। ਆਪਾਂ ਪੂਰਾ ਦੱਸਾਂਗੇ ਵੀ ਆਪਾਂ ਜਿਹੜੀ ਲਾਈਨਿੰਗ ਹੈ ਉਹ ਕਿਸ ਤਰ੍ਹਾਂ ਰੱਖਣੀ ਹੈ, ਸ਼ਰਟ ਦਾ ਕੱਪੜਾ ਕਿਸ ਤਰ੍ਹਾਂ ਰੱਖਣਾ ਹੈ, ਠੀਕ ਹੈ। ਆਜੋ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ। ਹਾਂਜੀ, ਲਾਈਨਿੰਗ ਵਾਲਾ ਸੂਟ ਕੱਟਣ ਵਾਸਤੇ ਪਹਿਲਾਂ ਆਪਾਂ ਸਾਰੇ ਲਾਈਨਿੰਗ ਨੂੰ ਤੇ ਜਿਹੜਾ ਆਪਣਾ ਸ਼ਰਟ ਦਾ ਕੱਪੜਾ ਸੂਟ ਦਾ ਉਹਨੂੰ ਆਪਾਂ ਪ੍ਰੈਸ ਕਰਾਂਗੇ, ਠੀਕ ਹੈ। ਹੁਣ ਇਹ ਆਪਣੇ ਕੋਲੇ ਲਾਈਨਿੰਗ ਹੈ, ਇਹ ਧੋ ਲਈ ਸੀ। ਲਾਈਨਿੰਗ ਨੂੰ ਹਮੇਸ਼ਾ ਆਪਾਂ ਧੋ ਕੇ ਹੀ ਕੱਟਣਾ ਹੈਗਾ, ਠੀਕ ਹੈ। ਇਹਨੂੰ ਹੁਣ ਆਪਾਂ ਪ੍ਰੈਸ ਕਰ ਲੈਣੀ ਹੈ ਚੰਗੀ ਤਰ੍ਹਾਂ। ਲਓ ਜੀ, ਇਹ ਹੁਣ ਹੈਗਾ ਆਪਣੇ ਕੋਲ ਸ਼ਰਟ ਦਾ ਕੱਪੜਾ। ਜਿਹੜਾ ਸ਼ਰਟ ਦਾ ਕੱਪੜਾ ਹੈਗਾ ਉਹ ਹੈਗਾ ਆਰਕੰਡੀ ਦਾ, ਠੀਕ ਹੈ। ਦੇਖੋ, ਇਹ ਪਹਿਲਾਂ ਤਾਂ ਆਪਾਂ ਇਹਨੂੰ ਧੋ ਲਿਆ ਸੀਗਾ, ਇਹਨੂੰ ਧੋ ਲਿਆ ਸੀ ਆਪਾਂ ਚੰਗੀ ਤਰ੍ਹਾਂ, ਡੁਬੋ ਕੇ ਰੱਖਤਾ ਸੀ ਪੰਜ ਛੇ ਘੰਟੇ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਪ੍ਰੈਸ ਕਰਾਂਗੇ। ਥੋੜਾ ਖੜਬਾ ਖੜਮਾ ਜਿਹਾ ਹੁੰਦਾ ਆਰਕੰਡੀ, ਠੀਕ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਪ੍ਰੈਸ ਕਰ ਲੈਣਾ। ਪ੍ਰੈਸ ਕਰਨ ਨਾਲ ਨਾ ਥੋੜੀ ਜਿਹੀ ਸੌਫਟ ਹੋ ਜਾਂਦੀ ਹੈ, ਜ਼ਿਆਦਾ ਤਾਂ ਨਹੀਂ ਹੁੰਦੀ ਇਹ ਆਰਕੰਡੀ, ਤੁਹਾਨੂੰ ਪਤਾ ਹੀ ਹੈ। ਹਾਂਜੀ, ਦੇਖੋ ਹੁਣ ਆਪਾਂ ਇਹ ਪ੍ਰੈਸ ਕਰ ਲਿਆ, ਠੀਕ ਹੈ। ਤੇ ਇਹਦਾ ਹੁਣ ਜਿਹੜਾ ਨਾਪ ਹੈਗਾ ਉਹ ਮੈਂ ਤੁਹਾਨੂੰ ਦਿਖਾ ਦਿੰਨੀ ਹਾਂ। ਦੇਖੋ, ਜਿਹੜੀ ਆਪਾਂ ਇਹਦੀ ਲੰਬਾਈ ਰੱਖਣੀ ਹੈਗੀ ਉਹ ਹੈਗੀ ਹੈ ਸਾਢੇ ਤਰਤਾਲੀ ਇੰਚ, ਠੀਕ ਹੈ। ਤੇ ਛਾਤੀ ਦਾ ਨਾਪ ਹੈਗਾ ਸਾਢੇ ਤੇਈ, ਕਮਰ ਬਾਈ ਤੇ ਹਿੱਪ ਚੌਵੀ। ਇਸ ਹਿਸਾਬ ਦੇ ਨਾਲ ਆਪਾਂ ਜਿਹੜੀ ਇਹ ਸ਼ਰਟ ਦੀ ਕਟਿੰਗ ਕਰਾਂਗੇ। ਜਿਸ ਕਿਸੇ ਦਾ ਵੀ ਇਸ ਇਹ ਵਾਲਾ ਨਾਪ ਹੈ ਤਾਂ ਤੁਸੀਂ ਬਿਲਕੁਲ ਇਸੇ ਤਰ੍ਹਾਂ ਹੀ ਕਟਿੰਗ ਕਰਿਓ, ਠੀਕ ਹੈ, ਤੇ ਤੁਹਾਡੀ ਫਿਟਿੰਗ ਬਹੁਤ ਵਧੀਆ ਆਊਗੀ। ਤੇ ਹੁਣ ਦੇਖੋ, ਆਪਾਂ ਇਹ ਇਸ ਤਰ੍ਹਾਂ ਵਿਛਾ ਲਿਆ ਸੀਗਾ, ਠੀਕ ਹੈ। ਤੇ ਇਹਨੂੰ ਆਪਾਂ ਪਹਿਲਾਂ ਇੱਕ ਪੱਲਾ ਕੱਢ ਲੈਣਾ ਹੈਗਾ ਕੱਟ ਕੇ, ਇੱਥੋਂ ਆਪਾਂ ਫੋਲਡ ਕਰ ਲੈਣਾ ਪਹਿਲਾਂ।
ਹੁਣ ਜਿਹੜਾ ਆਪਣਾ ਹਿੱਪ ਦਾ ਨਾਪ ਹੈਗਾ ਉਹ ਚੌਵੀ ਇੰਚ ਹੈ, ਠੀਕ ਹੈ, ਚੌਵੀ ਇੰਚ ਹੈ ਤੇ ਆਪਾਂ ਚਾਰ ਇੰਚ ਵੱਧ ਲਵਾਂਗੇ। ਤੁਸੀਂ ਇਹਦੇ ਦੇਖੋ, ਆਪਾਂ ਇਹਦੇ ਤੇ ਸਾਈਡਾਂ ਤੇ ਉਹ ਨਹੀਂ ਲਾਉਣੀਗੀ, ਲੇਸ ਨਹੀਂ ਲਾਉਣੀ ਇਹਦੇ। ਆਪਾਂ ਜਿਹੜੀ ਇਹਦੀ ਆਪਾਂ ਘੇਰੇ ਤੇ ਇਨਸਰਟ ਕਰਕੇ ਲਗਾਵਾਂਗੇ, ਪਿੰਟੈਕਸ ਵਗੈਰਾ ਪਾਵਾਂਗੇ, ਕਿਉਂਕਿ ਫਿਰ ਆਪਾਂ ਇਹ ਲੰਬਾਈ ਦੇ ਵਿੱਚ ਵੱਧ ਲਵਾਂਗੇ, ਠੀਕ ਹੈ। ਤੇ ਹੁਣ ਆਪਾਂ ਹਿੱਪ ਹੈ ਜਿਹੜੀ ਉਹ ਚਾਰ ਇੰਚ, ਜੇ ਤੁਸੀਂ ਨਹੀਂ ਵੀ ਲੈਣੀ ਤਾਂ ਤੁਸੀਂ ਤਿੰਨ ਇੰਚ ਵੀ ਲੈ ਸਕਦੇ ਹੋ। ਜੇ ਆਪਾਂ ਲੇਸ ਜਾਂ ਪਾਈਪਿੰਗ ਵਗੈਰਾ ਲਗਾਉਣੀ ਆ ਤਾਂ ਆਪਾਂ ਨੂੰ ਚਾਰ ਇੰਚ ਲੈਣੀ ਪੈਂਦੀ ਹੈ, ਠੀਕ ਹੈ। ਹੁਣ ਆਪਾਂ ਇਹ ਤਿੰਨ ਇੰਚ ਵੱਧ ਹੀ ਲੈ ਲਾਂਗੇ, ਠੀਕ ਹੈ ਜੀ। ਦੇਖੋ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਵਿਛਾ ਲਿਆ ਸੀਗਾ, ਠੀਕ ਹੈ, ਤੇ ਇਹ ਇਹਨੂੰ ਆਪਾਂ ਫੋਲਡ ਕਰ ਲੈਣਾ ਇਸ ਤਰ੍ਹਾਂ, ਠੀਕ ਹੈ। ਤੇ ਹੁਣ ਆਪਾਂ ਚੌਵੀ ਤੇ ਤਿੰਨ ਸਤਾਈ, ਠੀਕ ਹੈ, ਸਤਾਈ ਇੰਚ ਲੈ ਲਾਂਗੇ। ਹੁਣ ਆਪਾਂ ਇਹ ਇਹਨੂੰ ਚੰਗੀ ਤਰ੍ਹਾਂ ਸੈੱਟ ਕਰਨਾ, ਠੀਕ ਹੈ। ਇਹ ਕੱਪੜਾ ਹੈ ਜਿਹੜਾ ਇਹ ਥੋੜਾ ਜਿਹਾ ਫਲਫੀ ਹੁੰਦਾ ਹੈਗਾ, ਇਹਨੂੰ ਸੈੱਟ ਕਰਕੇ ਚੰਗੀ ਤਰ੍ਹਾਂ ਫਿਰ ਆਪਾਂ ਇਹਦੀ ਕਟਿੰਗ ਕਰਨੀ ਹੈ। ਦੇਖੋ ਹੁਣ ਪਹਿਲਾਂ ਆਪਾਂ ਦੇਖ ਲੈਣਾ ਵੀ ਆਪਣੇ ਕੋਲੇ ਕਿੰਨਾ ਇਹ ਫੋਲਡਿੰਗ ਵਾਲਾ, ਆਪਣੇ ਕੋਲੇ ਪੂਰਾ ਪੌਣੇ ਚੌਦਾਂ ਹੈਗਾ, ਠੀਕ ਹੈ। ਸਾਰੇ ਆਪਾਂ ਇਸ ਤਰ੍ਹਾਂ ਲਈ ਜਾਣਾ ਇਸ ਤਰ੍ਹਾਂ, ਠੀਕ ਹੈ। ਹੁਣ ਇਹਦੀ ਲੰਬਾਈ ਹੈਗੀ ਹੈ ਸਾਢੇ ਤਰਤਾਲੀ ਇੰਚ ਤਿਆਰ, ਤਾਂ ਆਪਾਂ ਚਾਰ ਇੰਚ ਜਾਂ ਸਾਢੇ ਚਾਰ ਇੰਚ ਹੈ ਜਿਹੜੀ ਵੱਧ ਲੈ ਲਾਂਗੇ, ਕਿਉਂਕਿ ਇਹ ਤੁਸੀਂ ਪੰਜ ਇੰਚ ਵੀ ਲੈ ਸਕਦੇ ਹੋ। ਆਪਾਂ ਪਿੰਟੈਕਸ ਪਾਉਣੀਆਂ ਨੇ ਤੇ ਲੇਸ ਇਨਸਰਟ ਕਰਨੀ ਹੈ। ਜਿਹੜੀ ਇਹਦੀ ਲੇਸ ਹੈ ਉਹ ਥੋੜ੍ਹੀ ਜਿਹੀ ਚੌੜੀ ਹੈਗੀ ਤੇ ਆਪਣਾ ਅੱਧਾ ਆਪਣੀ ਲੰਬਾਈ ਹੈ ਜਿਹੜੀ ਉਹ ਵੀ ਕਵਰ ਕਰ ਲੂਗੀ, ਠੀਕ ਹੈ। ਤੇ ਆਪਣੇ ਕੋਲੇ ਕੱਪੜਾ ਵੀ ਪੂਰਾ ਪੂਰਾ ਹੀ ਹੈ, ਤਾਂ ਕਰਕੇ ਆਪਾਂ ਪੰਜ ਇੰਚ ਨਹੀਂ ਲੈ ਸਕਦੇ, ਤਾਂ ਆਪਾਂ ਸਾਢੇ ਚਾਰ ਲੈ ਲਾਂਗੇ ਜਾਂ ਚਾਰ ਇੰਚ ਲਵਾਂਗੇ, ਠੀਕ ਹੈ। ਹੁਣ ਦੇਖੋ ਆਪਣੇ ਕੋਲੇ ਲੰਬਾਈ ਸਾਢੇ ਸੰਤਾਲੀ ਲੈ ਲਈ ਹੈ, ਠੀਕ ਹੈ, ਇਸ ਤਰ੍ਹਾਂ। ਹੁਣ ਆਪਾਂ ਇੱਕ ਪੱਲੇ ਤੇ ਇਹ ਨਿਸ਼ਾਨੀ ਲਗਾ ਲਈ ਹੈ, ਠੀਕ ਹੈ। ਪੌਣੇ ਚੌਦਾਂ ਚੌਦਾਂ ਇੰਚ ਲੈ ਲਿਆ ਸੀਗਾ ਆਪਾਂ, ਤੇ ਹੁਣ ਆਪਾਂ ਇਹਦੀ ਕਟਿੰਗ ਕਰ ਦਿੰਨੇ ਆ। ਲਓ ਜੀ, ਆਪਣਾ ਇੱਕ ਪੱਲਾ ਲੈ ਗਿਆ ਹੁਣ ਇਹ, ਠੀਕ ਹੈ। ਇਹਨੂੰ ਸਾਈਡ ਤੇ ਰੱਖ ਦਿੰਨੇ ਆ ਤੇ ਹੁਣ ਉਸੇ ਤਰ੍ਹਾਂ ਹੀ ਆਪਾਂ ਦੂਜਾ ਪੱਲਾ ਵਿਛਾ ਲੈਣਾ ਹੈਗਾ।
ਇਹਦੇ ਵਿੱਚ ਤੁਹਾਨੂੰ ਸਾਰਾ ਦੱਸੂੰਗੀ ਵੀ ਇਹਦੇ ਵਿੱਚ ਹੁਣ ਦੇਖੋ, ਇਹ ਆਪਣਾ ਜਿਹੜਾ ਨਾਪ ਹੈ ਥੋੜਾ ਜਿਹਾ ਹੈਵੀ ਨਾਪ ਹੈਗਾ ਇਹ, ਤੇ ਜਿਹੜੇ ਬਾਹਾਂ ਦੇ ਵਿੱਚ ਹਮੇਸ਼ਾ ਜੋੜ ਹੀ ਪੈਂਦਾ ਹੁੰਦਾ ਹੈਗਾ, ਠੀਕ ਹੈ। ਜਿਹੜਾ ਮੈਚਿੰਗ ਸੂਟ ਹੁੰਦਾ ਉਹਦੇ ਵਿੱਚ ਤਾਂ ਹਮੇਸ਼ਾ ਜੋੜ ਹੀ ਪੈਂਦਾ ਹੁੰਦਾ, ਤੇ ਉਹ ਮੈਂ ਤੁਹਾਨੂੰ ਦੱਸੂੰਗੀ ਵੀ ਜੋੜ ਆਪਾਂ ਕਿਵੇਂ ਪਾਉਣਾ ਹੈ। ਜੋੜ ਪਾਉਣ ਦੇ ਵੀ ਅਲੱਗ-ਅਲੱਗ ਤਰੀਕੇ ਹੁੰਦੇ ਆ, ਕੋਈ ਕਿਵੇਂ ਪਾ ਲੈਂਦਾ, ਕੋਈ ਕਿਵੇਂ ਪਾ ਲੈਂਦਾ, ਠੀਕ ਹੈ। ਤੇ ਆਪਾਂ ਹੁਣ ਪਹਿਲਾਂ ਇਹਦਾ ਬੈਕ ਪੱਲਾ ਜਿਹੜਾ ਉਹ ਉਤਾਰ ਲੈਂਦੇ ਹਾਂ। ਹੁਣ ਉਨਾ ਹੀ ਪੌਣੇ ਚੌਦਾਂ ਚੌਦਾਂ ਇੰਚ ਹੈ ਜਿਹੜਾ ਆਪਾਂ ਇੱਥੋਂ ਲੈ ਲੈਂਦੇ ਹਾਂ, ਠੀਕ ਹੈ, ਲੰਬਾਈ ਤੇ ਚੌੜਾਈ। ਲਓ ਜੀ, ਆਪਣੇ ਕੋਲੇ ਹੁਣ ਇਹ ਦੋਨੇ ਪੱਲੇ ਕੱਟੇ ਗਏ, ਠੀਕ ਹੈ। ਤੇ ਉਸ ਤੋਂ ਬਾਅਦ ਜਿਹੜਾ ਇਹ ਵਾਲਾ ਕੱਪੜਾ ਰਿਹਾ ਹੁਣ ਆਪਣੇ ਕੋਲੇ ਇਹ ਬਾਹਾਂ ਦਾ। ਹੁਣ ਦੇਖੋ, ਜਿਹਦੇ ਬ੍ਰੈਸਟ ਸਾਢੇ ਤੇਈ ਹੈ ਤਾਂ ਉਹਦੀ ਹੁਣ ਆਪਾਂ ਇੱਥੋਂ ਬਾਂਹ ਆਪਾਂ ਨੂੰ ਘੱਟੋ ਘੱਟ ਬਾਰਾਂ ਤੇਰਾਂ ਇੰਚ ਚਾਹੀਦੀ ਹੈਗੀ, ਤੇ ਆਪਣੇ ਕੋਲੇ ਹੈਗੀ ਹੈ ਇਹ ਸਾਰੀ ਸਾਢੇ ਅੱਠ, ਠੀਕ ਹੈ। ਤੇ ਹੁਣ ਆਪਾਂ ਇਹਦੇ ਵਿੱਚ ਜੋੜ ਪਾਵਾਂਗੇ। ਜੋੜ ਕਿਸ ਤਰ੍ਹਾਂ ਪਾਉਣਾ ਦੇਖੋ, ਜਿਹੜੀ ਲੰਬਾਈ ਹੈਗੀ ਅਠਾਰਾਂ ਇੰਚ ਹੈਗੀ ਟੋਟਲ, ਤੇ ਤਿੰਨ ਇੰਚ ਆਪਾਂ ਵੱਧ ਲਵਾਂਗੇ, ਇੱਕੀ ਇੰਚ ਲਵਾਂਗੇ, ਠੀਕ ਹੈ। ਇਹ ਲੈ ਲਈ ਇੱਕੀ ਇੰਚ, ਤੇ ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਦੇਣਾ, ਠੀਕ ਹੈ। ਇਹ ਹੁਣ ਆਪਾਂ ਇਸ ਤਰ੍ਹਾਂ ਫੋਲਡ ਕਰ ਲਿਆ ਇੱਕੀ ਇੰਚ। ਇਹ ਆਪਣੇ ਕੋਲੇ ਦੋਨੇ ਬਾਹਾਂ ਆ ਗਈਆਂ। ਉਸ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਕਰ ਲੈਣਾ। ਦੇਖੋ, ਇਹਦੇ ਵਿੱਚ ਥੋੜਾ ਜਿਹਾ ਕਾਣ ਹੈਗਾ, ਇਹ ਜਿਹੜਾ ਆਪਣਾ ਵੱਧ ਹੈ ਕੱਪੜਾ ਆਪਾਂ ਉੱਧਰ ਨਹੀਂ ਰੱਖਣਾ, ਇਹਨੂੰ ਬਰਾਬਰ ਹੀ ਰੱਖਾਂਗੇ, ਠੀਕ ਹੈ। ਇਹਨੂੰ ਹੁਣ ਆਪਾਂ ਇਸ ਤਰ੍ਹਾਂ ਰੱਖ ਲਿਆ ਤੇ ਇਹਦੀ ਆਪਾਂ ਕਟਿੰਗ ਕਰ ਦਾਂਗੇ। ਹੁਣ ਦੇਖੋ, ਆਪਾਂ ਇਹਦੀ ਕਟਿੰਗ ਕਰਤੀ ਤੇ ਜਿਹੜਾ ਇਹ ਐਕਸਟਰਾ ਕੱਪੜਾ ਹੈ ਇਹਦੀ ਵੀ ਆਪਾਂ ਕਰ ਦਿੰਦੇ ਹਾਂ, ਇੱਕ ਸਾਰ ਰੱਖਾਂਗੇ ਆਪਾਂ ਸਾਰੇ ਕੱਪੜੇ ਨੂੰ।
ਹਜੇ ਆਪਾਂ ਕੋਈ ਵੀ ਕਾਟ ਵਗੈਰਾ ਨਹੀਂ ਪਾਈ, ਤੇ ਕਾਟ ਜਦੋਂ ਆਪਾਂ ਕਾਟ ਪਾਉਣੀ ਹੈ ਤਾਂ ਫੁੱਲਾਂ ਦਾ ਜ਼ਰੂਰ ਧਿਆਨ ਰੱਖਣਾ ਵੀ ਆਪਣੇ ਫੁੱਲ ਜਿਹੜੇ ਉਹ ਕਿੱਧਰ ਨੂੰ ਜਾਂਦੇ ਆ, ਠੀਕ ਹੈ। ਤੇ ਕਿ ਕੰਨੀ ਵੀ ਥੋੜ੍ਹੀ ਥੋੜ੍ਹੀ ਮੈਂ ਕੱਟਣੀ ਹੈ, ਕਿਉਂਕਿ ਇਹ ਥੋੜ੍ਹੀ ਜਿਹੀ ਇਕੱਠੀ ਹੁੰਦੀ ਹੈ, ਆਰ ਕੰਢੀ ਹੈ ਨਾ, ਤਾਂ ਕਰਕੇ। ਤੇ ਇਹਨੂੰ ਵੀ ਆਪਾਂ ਥੋੜ੍ਹਾ ਥੋੜ੍ਹਾ ਕੱਟ ਦੇਣਾ। ਵੈਸੇ ਤਾਂ ਆਪਣੇ ਕੋਲੇ ਕੱਪੜਾ ਥੋੜ੍ਹਾ ਹੈਗਾ, ਜ਼ਿਆਦਾ ਨਹੀਂ ਆਪਾਂ ਉਹ ਕਰਨਾ। ਆਹ ਦੇਖੋ, ਹੁਣ ਆਪਾਂ ਇਹ ਕੱਟ ਦਿੱਤੀ ਹੈ, ਠੀਕ ਹੈ। ਤੇ ਇਹਦੇ ਪਹਿਲਾਂ ਆਪਾਂ ਫਲਾਵਰ ਦੇਖ ਲੈਣੇ ਆ ਕਿੱਧਰ ਨੂੰ ਜਾਂਦੇ ਆ, ਉੱਪਰ ਨੂੰ ਜਾਂਦੇ ਆ ਇਹਦੇ ਫਲਾਵਰ। ਆਪਾਂ ਪਹਿਲਾਂ ਇਹਨੂੰ ਅਲੱਗ-ਅਲੱਗ ਕਰ ਲੈਣਾ ਇੱਥੋਂ, ਠੀਕ ਹੈ। ਤੇ ਜਿਹੜਾ ਇਹ ਹੈ ਇਹਨੂੰ ਵੀ ਆਪਾਂ ਇਸ ਤਰ੍ਹਾਂ ਉਲਟਾ ਦੇਣਾ। ਇਹਦਾ ਜ਼ਰੂਰ ਧਿਆਨ ਰੱਖਣਾ ਫਲਾਵਰਾਂ ਦਾ, ਠੀਕ ਹੈ। ਜੇ ਪਲੇਨ ਕੱਪੜਾ ਉਹਦਾ ਕੋਈ ਚੱਕਰ ਨਹੀਂ। ਹੁਣ ਦੇਖੋ ਆਪਾਂ ਇਹ ਜਿਹੜੇ ਆਪਣੇ ਕੋਲ ਇਹ ਬਾਂਹ ਹੋ ਗਈ, ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ। ਜੇ ਤੁਸੀਂ ਇੱਧਰ ਜੋੜ ਨਹੀਂ ਲਗਾਉਣਾ, ਠੀਕ ਹੈ, ਤੇ ਤੁਸੀਂ ਸੈਂ ਜੇ ਤੁਹਾਡੇ ਕੋਲ ਕੋਈ ਵੀ ਪਾਈਪਿੰਗ ਹੈ ਜਾਂ ਬਾਟਮ ਜਿਹੜੀ ਉਹਦੇ ਕੱਪੜੇ ਦੀ ਲਗਾ ਕੇ ਨਾ ਇੱਥੇ ਪਾਈਪਿੰਗ ਤੁਸੀਂ ਐਂ ਸੈਂਟਰ ਦੇ ਵਿੱਚ ਇੱਥੋਂ ਉਹ ਵੀ ਲਗਾ ਸਕਦੇ ਹੋ, ਜੇ ਤੁਸੀਂ ਸਾਈਡਾਂ 'ਤੇ ਜੋੜ ਨਹੀਂ ਪਾਉਣਾ ਤਾਂ। ਤੇ ਜੇ ਆਪਾਂ ਸਾਈਡਾਂ 'ਤੇ ਜੋੜ ਪਾਉਣਾ ਤਾਂ ਇਸ ਤਰ੍ਹਾਂ ਹੁਣ ਇਹ ਲੈ ਲਿਆ ਆਪਾਂ ਕੱਪੜਾ, ਠੀਕ ਹੈ। ਭਾਰੀ ਨਾਪ ਦਾ ਜਿਹੜਾ ਜੋੜ ਥੋੜ੍ਹਾ ਜਿਹਾ ਜ਼ਿਆਦਾ ਹੀ ਲੱਗਦਾ ਹੁੰਦਾ। ਹੁਣ ਦੇਖੋ ਆਪਣੇ ਕੋਲੇ ਜਿਹੜਾ ਇਹ ਐਕਸਟਰਾ ਕੱਪੜਾ ਹੈਗਾ, ਇਹਦਾ ਆਪਾਂ ਜੋੜ ਲਗਾਵਾਂਗੇ। ਜਿਹੜਾ ਸਾਡੇ ਦੇਖੋ ਸਾਢੇ ਤੇਈ ਇੰਚ ਬ੍ਰੈਸਟ ਹੈਗੀ, ਤਾਂ ਆਪਾਂ ਇੱਥੋਂ ਮੋਢਾ ਹੈ ਜਿਹੜਾ ਉਹ ਸਾਢੇ ਨੌ ਲਵਾਂਗੇ, ਬਿਲਕੁਲ ਠੀਕ ਆਊਗਾ ਇਹ, ਠੀਕ ਹੈ। ਸਾਢੇ ਤੇਈ ਇੰਚ ਦੀ ਜਿਹਦੀ ਬ੍ਰੈਸਟ ਹੈਗੀ ਉਹਦਾ ਤੁਸੀਂ ਇੱਥੋਂ ਮੋਢਾ ਹੈ ਜਿਹੜਾ ਸਾਢੇ ਨੌ ਰੱਖੋਗੇ ਤਾਂ ਇਹ ਬਿਲਕੁਲ ਸਹੀ ਆਊਗਾ। ਤੇ ਹੁਣ ਆਪਾਂ ਨੂੰ ਦੇਖੋ ਇੰਨਾ ਕੱਪੜਾ ਤਾਂ ਵੈਸੇ ਹੀ ਚਾਹੀਦਾ, ਤੇ ਥੋੜ੍ਹਾ ਜਿਹਾ ਮਾਰਜਨ ਵੀ ਆਪਾਂ ਰੱਖਣਾ ਹੁੰਦਾ ਦੋ ਕੁ ਇੰਚ ਦਾ, ਤਾਂ ਕਰਕੇ ਆਪਾਂ ਨੂੰ ਬਾਰਾਂ ਕੁ ਇੰਚ ਜਾਂ ਸਾਢੇ ਗਿਆਰਾਂ ਇੰਚ ਆਪਾਂ ਨੂੰ ਟੋਟਲ ਸਾਰਾ ਚਾਹੀਦਾ ਕੱਪੜਾ, ਠੀਕ ਹੈ। ਇਹਦੀ ਕੰਨੀ ਵੀ ਆਪਾਂ ਥੋੜ੍ਹੀ ਜਿਹੀ ਲਾਹ ਲੈਣੀ ਹੈ ਜਿਹੜੀ ਇਕੱਠੀ ਜਿਹੀ ਹੁੰਦੀ ਹੈ। ਦੇਖੋ ਇਸ ਤਰ੍ਹਾਂ ਆਪਾਂ ਇਹ ਕੱਪੜਾ ਰੱਖ ਲੈਣਾ ਹੈ, ਠੀਕ ਹੈ। ਇੱਥੇ ਜੋੜ ਲੱਗੂਗਾ। ਇਹ ਜਿਹੜੀਆਂ ਆਪਣੀਆਂ ਆਹ ਹੈ ਪਲੇਨ ਕੱਪੜਾ, ਇਹਨੂੰ ਆਪਾਂ ਸੀਨਾ ਦੇ ਵਿੱਚ ਦੇਣਾ, ਬਾਹਰ ਨਹੀਂ ਕੱਢਣਾ, ਠੀਕ ਹੈ। ਇਹ ਦੇਖੋ ਇਸ ਤਰ੍ਹਾਂ, ਇਹ ਹਜੇ ਇੱਕ ਬਾਂਹ ਦਾ ਜੋੜ ਹੈਗਾ, ਮੈਂ ਤੁਹਾਨੂੰ ਦੱਸਦੀ ਹਾਂ। ਇਹ ਦੇਖੋ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰ ਲੈਣਾ ਹੈ, ਠੀਕ ਹੈ। ਇਹ ਦੇਖੋ ਹੁਣ ਸਾਢੇ ਨੌ ਤਾਂ ਆਪਾਂ ਨੂੰ ਚਾਹੀਦਾ ਹੀ ਚਾਹੀਦਾ, ਦੋ ਇੰਚ ਆਪਾਂ ਵੱਧ ਲੈਣਾ, ਸਾਢੇ ਗਿਆਰਾਂ ਲੈਣਾ, ਤੁਸੀਂ ਬਾਰਾਂ ਵੀ ਲੈ ਸਕਦੇ ਹੋ, ਠੀਕ ਹੈ। ਹੁਣ ਦੇਖੋ ਆਪਾਂ ਨੂੰ ਇੰਨਾ ਕੱਪੜਾ ਚਾਹੀਦਾ ਹੋਰ ਜੋੜ ਵਾਸਤੇ, ਤੇ ਪਹਿਲਾਂ ਆਪਾਂ ਇੰਨਾ ਲਾਹ ਲੈਣੇ।
ਠੀਕ ਹੈ। ਇਹ ਇਸ ਤਰ੍ਹਾਂ ਇਹ ਆਪਾਂ ਲਾ ਲੈਣਾ ਹੈਗਾ। ਦੇਖੋ, ਇਹ ਇੱਕ ਬਾਂਹ ਦਾ ਜੋੜ ਆ ਗਿਆ, ਠੀਕ ਹੈ। ਆਹ ਵਾਲੀਆਂ ਆਪਣੇ ਕੋਲੇ ਦੋਨੇ ਬਾਹਾਂ ਨੇ, ਇੱਕ ਬਾਂਹ ਦਾ ਜੋੜ ਹੈ ਤੇ ਦੂਜੀ ਬਾਂਹ ਦਾ ਜੋੜ ਵੀ ਆਪਾਂ ਇਸੇ ਤਰ੍ਹਾਂ ਹੀ ਕੱਢ ਲੈਣਾ। ਇਹਨੂੰ ਆਪਾਂ ਉੱਪਰ ਰੱਖ ਲਾਂਗੇ, ਜਿੰਨਾ ਇਹ ਹੈਗਾ ਉਹਨਾਂ ਉਹਨਾਂ ਆਪਾਂ ਕਟਿੰਗ ਕਰ ਲਾਂਗੇ। ਲਓ ਜੀ, ਇਹ ਤਾਂ ਹੁਣ ਆਪਣੇ ਬਾਹਾਂ ਦਾ ਜੋੜ ਹੋ ਗਿਆ, ਠੀਕ ਹੈ। ਇਹਨੂੰ ਆਪਾਂ ਜੋੜ ਕੇ ਫੇਰ ਇਹਦੇ ਉੱਤੇ ਆਪਾਂ ਕਾਟ ਪਾਉਣੀ ਹੈ, ਪਹਿਲਾਂ ਨਹੀਂ ਪਾਉਣੀ। ਹੁਣ ਆਪਾਂ ਇਹ ਲਾਈਨਿੰਗ ਕੱਟ ਲੈਣੀ ਹੈ। ਲਾਈਨਿੰਗ ਆਪਾਂ ਕੱਟਣੀ ਹੈ, ਜਿੰਨੀ ਆਪਣੀ ਸ਼ਰਟ ਦੀ ਲੰਬਾਈ ਹੈ ਉਨੀ ਹੀ ਕੱਟਾਂਗੇ, ਐਕਸਟਰਾ ਨਹੀਂ ਕੱਟਣੀ। ਜਿਵੇਂ ਆਪਾਂ ਸ਼ਰਟ ਦੇ ਵਿੱਚ ਹੁਣ ਆਪਾਂ ਚਾਰ ਇੰਚ ਜਾਂ ਤਿੰਨ ਇੰਚ ਵੱਧ ਲੈ ਲੈਂਦੇ ਹੁੰਦੇ ਹਾਂ, ਇਹ ਆਪਾਂ ਉਨੀ ਲੈਣੀ ਹੈ ਜਿੰਨੀ ਆਪਣੀ ਸ਼ਰਟ ਦੀ ਰੈਡੀ ਲੈਂਥ ਹੈ, ਠੀਕ ਹੈ। ਇਹ ਹੁਣ ਆਪਣੇ ਕੋਲ ਫੋਲਡ ਕੱਪੜਾ ਹੈਗਾ, ਦੋ ਫੋਲਡ ਤਿਆਂ ਦੇ ਵਿੱਚ ਫੋਲਡ ਕੀਤਾ ਹੋਇਆ, ਠੀਕ ਹੈ। ਇਹਨੂੰ ਵੀ ਆਪਾਂ ਉਸੇ ਤਰ੍ਹਾਂ ਹੀ ਫੋਲਡ ਕਰ ਲੈਣਾ। ਲਓ ਜੀ, ਇਹ ਆਪਣੀ ਸ਼ਰਟ ਦਾ ਹੋ ਗਿਆ, ਠੀਕ ਹੈ। ਤੇ ਇਹ ਹੁਣ ਆਪਣੀਆਂ ਬਾਹਾਂ, ਹੁਣ ਆਪਾਂ ਇਹਦੇ ਵਿੱਚੋਂ ਬਾਹਾਂ ਕੱਢਾਂਗੇ। ਹੁਣ ਦੇਖੋ ਬਾਹਾਂ ਕਿਵੇਂ ਕੱਢਣੀਆਂ ਨੇ। ਹੁਣ ਇਹ ਬਾਹਾਂ ਦੇ ਵਿੱਚ ਆਪਾਂ ਇਸ ਤਰ੍ਹਾਂ ਜੋੜ ਨਹੀਂ ਲਗਾਵਾਂਗੇ, ਠੀਕ ਹੈ, ਕਿਉਂਕਿ ਇਹ ਕੱਪੜਾ ਆਪਣੇ ਕੋਲ ਇੰਨਾ ਕੀ ਬਚ ਜੂਗਾ। ਹੁਣ ਆਪਾਂ ਜਿਹੜਾ ਇਹਦਾ ਜੋੜ ਲਗਾਉਣਾ ਹੈ ਬਾਹਾਂ ਦਾ, ਇੱਥੇ ਆਪਾਂ ਜੋੜ ਲਗਾਵਾਂਗੇ ਸੈਂਟਰ ਦੇ ਵਿੱਚ, ਠੀਕ ਹੈ। ਤੇ ਆਪਣਾ ਜਿਹੜਾ ਫਿਰ ਇਹ ਜਿਹੜੀ ਬਾਂਹ ਪੂਰੀ ਆ ਜਾਊਗੀ। ਹੁਣ ਆਪਾਂ ਜਿਹੜੀ ਬਾਂਹ ਲਈ ਸੀ ਉਹ ਬਾਈ ਇੰਚ ਲਈ ਸੀ, ਨਹੀਂ ਇੱਕੀ ਇੰਚ ਲਈ ਸੀ, ਠੀਕ ਹੈ। ਇਸ ਤਰ੍ਹਾਂ ਇਹਨੂੰ ਫੋਲਡ ਕਰ ਦੇਣਾ। ਇਹ ਦੇਖੋ ਆਪਣੇ ਕੋਲੇ ਹੁਣ ਇਹ ਇਸ ਤਰ੍ਹਾਂ ਦੋ ਬਾਹਾਂ ਆ ਗਈਆਂ, ਠੀਕ ਹੈ। ਇਹਨੂੰ ਹੁਣ ਆਪਾਂ ਜਿਹੜਾ ਜੋੜ ਲਗਾਉਣਾ ਸੈਂਟਰ ਦੇ ਵਿੱਚੋਂ ਲਗਾਉਣਾ ਹੈਗਾ, ਠੀਕ ਹੈ, ਕਿਉਂਕਿ ਜਿਹੜੀ ਹੈਗਾ ਇਹ ਅੰਦਰ ਹੀ ਆ ਜਾਂਦੀ ਹੈ ਲਾਈਨਿੰਗ। ਤੇ ਇਹਨੂੰ ਆਪਾਂ ਫੇਰ ਦੇਖ ਲੈਣਾ ਵੀ ਆਪਣੇ ਕੋਲੇ ਉਹ ਕੱਪੜਾ ਪੂਰਾ, ਠੀਕ ਹੈ। ਤੇ ਹੁਣ ਦੇਖੋ ਇੰਨੀ ਆਪਾਂ ਕਟਿੰਗ ਕਰ ਦੇਣੀ ਹੈ।
ਤੇ ਹੁਣ ਆਪਾਂ ਜਦੋਂ ਇੱਥੇ ਜੋੜ ਲਗਾਵਾਂਗੇ, ਦੇਖੋ ਫਿਰ ਵੀ ਆਪਣੇ ਕੋਲੇ ਬਾਂਹ ਦਾ ਜਿਹੜਾ ਲਾਈਨਿੰਗ ਹੈ ਉਹ ਥੋੜ੍ਹੀ ਜਿਹੀ ਘਟੂਗੀ, ਕਿਉਂਕਿ ਬ੍ਰੈਸਟ ਜ਼ਿਆਦਾ, ਠੀਕ ਹੈ। ਤੇ ਆਪਣਾ ਹੁਣ ਦੇਖ ਲਓ, ਇੱਥੋਂ ਅੱਧਾ ਕੁ ਇੰਚ ਛੱਡ ਕੇ ਸੀਨ ਦਾ, ਤੇ ਆਪਣੇ ਕੋਲੇ ਪੂਰੀ ਸਾਢੇ ਨੌ ਇੱਥੋਂ ਆਉਂਦੀ ਹੈ, ਤੇ ਆਪਣੇ ਕੋਲੇ ਫਿਰ ਇਹ ਘਟਦੀ ਹੈ, ਤਾਂ ਥੋੜ੍ਹਾ ਜਿਹਾ ਜੋੜ ਆਪਾਂ ਇੱਧਰ ਵੀ ਲਗਾਵਾਂਗੇ, ਠੀਕ ਹੈ। ਇਹ ਲਾਈਨਿੰਗ ਇਸ ਤਰ੍ਹਾਂ ਹੀ ਲੱਗਦੀ ਹੈ, ਇਹਦਾ ਜੋੜ ਹੈ ਜਿਹੜਾ। ਹੁਣ ਦੇਖੋ ਜਿਹੜਾ ਆਪਣੇ ਕੋਲੇ ਇਹ ਸੀਗਾ ਕੱਪੜਾ, ਦੇਖੋ ਇਹਨੂੰ ਆਪਾਂ ਚਾਰ ਤਹਿਆਂ ਦੇ ਵਿੱਚ ਕਰ ਲੈਣਾ, ਠੀਕ ਹੈ। ਦੇਖਣਾ ਫਿਰ ਆਪਣੇ ਕੋਲ ਕਿੰਨਾ ਹੈਗਾ ਕੱਪੜਾ। ਹਾਂਜੀ, ਹੁਣ ਆਪਣੇ ਕੋਲੇ ਇਹ ਜਿਹੜਾ ਪੂਰਾ ਆ ਜਾਊਗਾ, ਠੀਕ ਹੈ। ਆਪਣੇ ਕੋਲੇ ਹੁਣ ਇਹ ਸਾਢੇ ਗਿਆਰਾਂ ਆ ਗਿਆ। ਇੱਥੋਂ ਆਪਾਂ ਅੱਧਾ ਇੰਚ ਛੱਡਤਾ ਸੀਨ ਵਾਸਤੇ, ਤੇ ਇਹਦੀ ਵੀ ਆਪਾਂ ਇਸ ਤਰ੍ਹਾਂ ਕਟਿੰਗ ਕਰ ਲੈਣੀ ਹੈ, ਤੇ ਜਿਹੜਾ ਇਹ ਬੰਦ ਵਾਲਾ ਪਾਸਾ ਹੈ ਉਹਦੀ ਵੀ ਆਪਾਂ ਕਟਿੰਗ ਕਰ ਲੈਣੀ ਹੈ। ਤਾਂ ਹੁਣ ਆਪਣੇ ਕੋਲੇ ਜੋੜ ਵਾਲੇ ਕੱਪੜੇ ਆ ਗਏ। ਬਾਹਾਂ ਦੇ ਵਿੱਚ ਜ਼ਿਆਦਾ ਜੋੜ ਲੱਗਣਗੇ ਲਾਈਨਿੰਗ ਦੀਆਂ ਵਿੱਚ। ਜੇ ਬ੍ਰੈਸਟ ਦਾ ਨਾਪ ਆਪਣੇ ਕੋਲੇ ਪਰਲੇ ਬੰਦੇ ਦਾ ਹੁੰਦਾ, ਠੀਕ ਹੈ, ਫਿਰ ਆਪਣੇ ਕੋਲੇ ਆ ਜੋੜ ਲਾਉਣ ਦੀ ਲੋੜ ਨਹੀਂ ਸੀਗੀ, ਠੀਕ ਹੈ। ਫਿਰ ਆਪਾਂ ਇੱਕ ਸੈਂਟਰ ਦੇ ਵਿੱਚ ਹੀ ਜੋੜ ਲਗਾ ਦੇਣਾ ਸੀਗਾ। ਹੁਣ ਇਹ ਹੋ ਗਿਆ ਆਪਣੇ ਬਾਹਾਂ, ਠੀਕ ਹੈ। ਸਾਰਾ ਇਹ ਆਪਾਂ ਜੋੜ ਲਗਾ ਕੇ ਤੇ ਕੱਚਾ ਕਰਕੇ ਫਿਰ ਆਪਾਂ ਕਾਟ ਪਾਵਾਂਗੇ ਇਹਦੀ, ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਸ਼ਰਟ ਦੀ ਆਪਾਂ ਕਿਸ ਤਰ੍ਹਾਂ ਕਟਿੰਗ ਕਰਨੀ ਹੈ। ਇਹ ਦੇਖੋ, ਹੁਣ ਇੱਕ ਤਾਂ ਆਪਾਂ ਹੈਗਾ ਇਹ ਪਹਿਲਾਂ ਦੇਖਣਾ ਵੀ ਫਲਾਵਰ ਦਾ ਮੂੰਹ ਕਿੱਧਰ ਨੂੰ ਹੈ, ਠੀਕ ਹੈ। ਇਹ ਉੱਪਰ ਨੂੰ ਜਾਂਦਾ, ਇਸ ਤਰ੍ਹਾਂ ਰੱਖ ਲੈਣਾ, ਠੀਕ ਹੈ। ਜਿਹੜਾ ਕਾਣ ਵਗੈਰਾ ਉਹ ਤੁਸੀਂ ਪਹਿਲਾਂ ਹੀ ਕੱਢ ਦੇਣਾ, ਨਹੀਂ ਤਾਂ ਸੂਟ ਹੈ ਜਿਹੜਾ ਉਹ ਟੇਢਾ ਜਾਣ ਲੱਗ ਜਾਂਦਾ। ਜਿੱਧਰ ਨੂੰ ਜਿੰਨਾ ਕੱਪੜਾ ਨਿਕਲਦਾ ਤੁਸੀਂ ਉੱਧਰ ਹੀ ਕੱਢ ਦੇਣਾ, ਠੀਕ ਹੈ। ਇਹਨੂੰ ਆਪਾਂ ਪਹਿਲਾਂ ਇੱਕ ਵਾਰੀ ਹੋਰ ਪ੍ਰੈਸ ਕਰ ਲੈਣਾ, ਥੋੜ੍ਹੀ ਜਿਹੀ ਕਰੀਜ਼ ਬਣਾ ਲੈਣੀ ਹੈ। ਲਾਈਨਿੰਗ ਵਾਲੇ ਕੱਪੜੇ ਨੂੰ ਹਮੇਸ਼ਾ ਜਦੋਂ ਵੀ ਕੱਟਣਾ ਤਾਂ ਪ੍ਰੈਸ ਦੇ ਨਾਲ ਹੀ ਕੱਟਣਾ, ਪ੍ਰੈਸ ਕਰਕੇ ਫਿਰ ਤੁਸੀਂ ਉਹਦੀ ਕਟਿੰਗ ਕਰਨੀ ਹੈ, ਫਿਰ ਫਿਨਿਸ਼ਿੰਗ ਬਹੁਤ ਵਧੀਆ ਆਉਂਦੀ ਹੈ, ਠੀਕ ਹੈ। ਹੁਣ ਦੇਖੋ ਆਪਾਂ ਇਹ ਕੱਪੜਾ ਇੱਕ ਵਿਛਾ ਲਿਆ ਬੈਕ ਪੱਲਾ, ਤੇ ਜਿਹੜੀ ਆਪਣੇ ਕੋਲੇ ਲਾਈਨਿੰਗ ਹੈ ਉਹਦਾ ਵੀ ਇੱਕ ਪੱਲਾ ਆਪਾਂ ਇਹ ਲੈ ਲਿਆ ਇਸ ਤਰ੍ਹਾਂ, ਠੀਕ ਹੈ। ਇਹਦੇ ਉੱਪਰ ਰੱਖ ਲੈਣਾ।
ਲਓ ਜੀ, ਹੁਣ ਆਪਾਂ ਇਹ ਵਿਛਾ ਲਿਆ, ਠੀਕ ਹੈ। ਉਸੇ ਤਰ੍ਹਾਂ ਹੀ ਆਪਾਂ ਫਰੰਟ ਵਾਲਾ ਪੱਲਾ ਜਿਹੜਾ ਚੱਕ ਕੇ ਇਹਦੇ ਉੱਪਰ ਰੱਖਣਾ ਹੈਗਾ, ਇਹਨੂੰ ਵੀ ਆਪਾਂ ਪ੍ਰੈਸ ਕਰ ਲੈਣਾ। ਹਾਂਜੀ, ਦੇਖੋ ਹੁਣ ਆਪਾਂ ਜਿਹੜਾ ਇਹ ਦੋਨੇ ਪੱਲੇ ਰੱਖ ਲਏ ਆ ਲਾਈਨਿੰਗਾਂ ਇਹਦੇ ਉੱਪਰ। ਦੇਖੋ ਇਹ ਹੈਗਾ ਨੀਚੇ ਵਾਲਾ ਪੱਲਾ, ਠੀਕ ਹੈ, ਉਹਦੇ ਉੱਪਰ ਆਪਾਂ ਲਾਈਨਿੰਗ ਰੱਖ ਲਈ, ਤੇ ਇਹ ਹੈਗਾ ਫਰੰਟ ਵਾਲਾ, ਇਹਦੇ ਉੱਪਰ ਲਾਈਨਿੰਗ ਰੱਖ ਲਈ। ਇਸ ਤਰ੍ਹਾਂ ਆਪਾਂ ਸਾਰੀ ਲਾਈਨਿੰਗ ਹੈ ਜਿਹੜੀ ਉਹ ਪ੍ਰੈਸ ਦੇ ਨਾਲ ਸੈੱਟ ਕਰ ਲਈ ਹੈ, ਠੀਕ ਹੈ। ਤੇ ਹੁਣ ਦੇਖੋ ਆਪਾਂ ਅੱਧਾ ਇੰਚ ਜਿਹੜਾ ਆਪਾਂ ਵੱਧ ਰੱਖਦੇ ਹੁੰਦੇ ਹੈਗੇ ਬੈਕ ਵਾਲਾ, ਤੇ ਨੀਚੇ ਫਰੰਟ ਵਾਲਾ ਆਪਾਂ ਡਾਊਨ ਕਰਦੇ ਹੁੰਦੇ ਆ, ਠੀਕ ਹੈ, ਤੀਰਾ। ਤੇ ਹੁਣ ਦੇਖੋ ਇਸ ਤਰ੍ਹਾਂ ਆਪਾਂ ਇੱਕ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ, ਦੇਖੋ ਆਪਾਂ ਜਿਹਦੀ ਬ੍ਰੈਸਟ ਸਤਾਰਾਂ ਇੰਚ ਹੈਗੀ, ਸਾਢੇ ਸੋਲਾਂ ਹੈਗੀ, ਠੀਕ ਹੈ, ਉਹਦਾ ਨਾਪ, ਤੇ ਜਿਹਦੀ ਚੌਵੀ ਤੱਕ ਹੈਗੀ ਬ੍ਰੈਸਟ ਚੌਵੀ ਹੈ, ਹੈ ਨਾ, ਉਹਦਾ ਨਾਪ ਆਪਾਂ ਜਿਹੜਾ ਤੀਰਾ ਉਹ ਸਾਢੇ ਛੇ ਹੀ ਲੈਣਾ ਹੈ, ਠੀਕ ਹੈ, ਸਾਢੇ ਛੇ ਲੈਣਾ ਹੈਗਾ। ਤੇ ਜੇ ਉਹ ਘੱਟ ਵੱਧ ਤਾਂ ਲੈਣਾ ਜਦੋਂ ਆਪਾਂ ਗਲਾ ਵੱਡਾ ਜਾਂ ਛੋਟਾ ਕਰਦੇ ਹਾਂ। ਇਹ ਆਪਣਾ ਨੋਰਮਲ ਗਲਾ ਹੈਗਾ ਇਹਨਾਂ ਦਾ, ਠੀਕ ਹੈ। ਜੇ ਤਾਂ ਆਪਾਂ ਜ਼ਿਆਦਾ ਛੋਟਾ ਕਰਾਂਗੇ ਤਾਂ ਆਪਣੇ ਤੀਰੇ ਦੇ ਵਿੱਚ ਫਰਕ ਪੈ ਜਾਊਗਾ, ਜੇ ਜ਼ਿਆਦਾ ਵੱਡਾ ਕਰਾਂਗੇ ਤਾਂ ਵੀ ਆਪਣੇ ਤੀਰੇ ਦੇ ਵਿੱਚ ਫਰਕ ਪੈ ਜਾਊਗਾ, ਠੀਕ ਹੈ। ਤੇ ਜੇ ਨੋਰਮਲੀ ਆਪਣੇ ਕੋਲੇ ਗਲੇ ਹੈਗੇ ਫਰੰਟ ਬੈਕ ਦੇ, ਤਾਂ ਆਪਾਂ ਕੋਈ ਵੀ ਸਤਾਰਾਂ ਤੋਂ ਲੈ ਕੇ ਚੌਵੀ ਤੱਕ ਆਪਾਂ ਸਾਢੇ ਛੇ ਹੀ ਲੈਣਾ, ਠੀਕ ਹੈ। ਇਸ ਤਰ੍ਹਾਂ ਦੇਖੋ ਹੁਣ ਆਪਾਂ ਇਹ ਸਾਢੇ ਛੇ ਲੈ ਲਿਆ ਇੱਥੋਂ, ਤੇ ਆਪਾਂ ਇੱਥੋਂ ਨਾਪ ਲੈਣਾ, ਠੀਕ ਹੈ, ਇੱਥੋਂ ਨਹੀਂ ਲੈਣਾ, ਇੱਥੋਂ ਲੈ ਕੇ ਜਿਹੜਾ ਆਪਣਾ ਫਰੰਟ ਵਾਲਾ ਹੈਗਾ ਪੱਲਾ ਉਹਦੇ ਤੋਂ ਨਾਪ ਲੈਣਾ ਸੱਤ ਇੰਚ ਇੱਥੋਂ। ਦੇਖੋ ਇਹ ਆਪਾਂ ਹੁਣ ਸੱਤ ਇੰਚ ਲੈ ਲਿਆ, ਠੀਕ ਹੈ।
ਤੇ ਇੱਥੋਂ ਆਪਾਂ ਲੈਣਾ, ਦੇਖੋ ਇੱਕ ਇੰਚ ਉੱਪਰ ਛੱਡ ਕੇ ਇੱਥੋਂ ਆਪਾਂ ਪੰਦਰਾਂ ਤੇ ਨਿਸ਼ਾਨੀ ਲਗਾਉਣੀ ਹੈ, ਠੀਕ ਹੈ। ਤੇ ਜਿਹੜਾ ਆਪਣਾ ਬ੍ਰੈਸਟ ਦਾ ਨਾਪ ਹੈਗਾ ਉਹ ਹੈਗਾ ਆਪਣੇ ਕੋਲੇ ਸਾਢੇ ਤੇਈ ਇੰਚ, ਤੇ ਆਪਾਂ ਚੌਵੀ ਤੇ ਲਾ ਦਾਂਗੇ ਕਿਉਂਕਿ ਪਲੇਟ ਦੇ ਨਾਲ ਹੈ ਜਿਹੜਾ ਉਹ ਆਪਣਾ ਉਨਾ ਹੀ ਆ ਜਾਊਗਾ। ਦੇਖੋ ਇਸ ਤਰ੍ਹਾਂ ਆਪਾਂ ਹੁਣ ਇਹ ਇਸ ਤਰ੍ਹਾਂ ਕਰ ਦੇਣਾ, ਠੀਕ ਹੈ। ਕਾਟ ਪਾਤੀ ਇਹ ਆਪਣੀ ਫਰੰਟ ਵਾਲੀ, ਇੱਥੋਂ ਮੈਂ ਪੰਦਰਾਂ ਇੰਚ ਲਿਆ ਹੈਗਾ, ਦੇਖ ਲਓ ਤੁਸੀਂ, ਠੀਕ ਹੈ। ਤੇ ਜਿਹੜੀ ਬੈਕ ਵਾਲੀ ਆ ਉਹ ਵੀ ਆਪਾਂ ਇੱਥੋਂ ਹੀ ਚੱਕਣੀ ਹੈ ਜਿੰਨਾ ਆਪਣਾ ਨਾਪ ਲਿਆ ਹੋਇਆ ਹੈਗਾ। ਦੇਖੋ ਇਹ ਹੁਣ ਵੈਸੇ ਤੁਹਾਨੂੰ ਚਾਕ ਹੈ ਜਿਹੜਾ ਥੋੜਾ ਜਿਹਾ ਘੱਟ ਦੀਂਦਾ ਹੈਗਾ, ਵੈਸੇ ਮੈਂ ਪੂਰਾ ਡਾਰਕ ਕੀਤਾ ਹੋਇਆ, ਇਹ ਵੀਡੀਓ ਦੇ ਵਿੱਚ ਥੋੜਾ ਜਿਹਾ ਘੱਟ ਦੀਂਦਾ। ਹੁਣ ਆਪਾਂ ਇੱਥੋਂ ਲੈ ਲਿਆ, ਠੀਕ ਹੈ, ਇੱਥੋਂ ਸਾਢੇ ਛੇ ਲੈ ਲਿਆ ਸੀ, ਇੱਥੋਂ ਸੱਤ ਲੈ ਲਿਆ ਸੀ ਮੋਢਾ, ਠੀਕ ਹੈ। ਤੇ ਇੱਥੋਂ ਦੇਖੋ ਆਪਾਂ ਜਿੱਥੋਂ ਕਾਟ ਪਾਈ ਹੈਗੀ ਇੱਥੋਂ ਆਪਾਂ ਪੰਦਰਾਂ ਇੰਚ ਲਿਆ ਸੀ ਇੱਥੇ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਜਿੰਨੀ ਬ੍ਰੈਸਟ ਹੈਗੀ ਓਨਾ ਲੈ ਲਿਆ, ਅੱਧਾ ਇੰਚ ਵੱਧ ਲਿਆ ਹੈਗਾ। ਉਸ ਤੋਂ ਬਾਅਦ ਆਪਾਂ ਇੱਥੇ ਇਹਦੀ ਕਾਟ ਪਾਤੀ ਆਏ, ਇਹ ਹੋ ਗਈ ਆਪਣੀ ਫਰੰਟ ਵਾਲੀ ਕਾਟ, ਠੀਕ ਹੈ। ਤੇ ਹੁਣ ਦੇਖੋ ਬੈਕ ਵਾਲੀ ਵੀ ਆਪਾਂ ਇੱਥੋਂ ਹੀ ਚੱਕਣੀ ਹੈ, ਇੱਥੇ ਆ ਕੇ ਮਿਲਾ ਦੇਣੀ ਹੈ ਆਪਾਂ, ਇਹ ਇੱਥੇ ਨਹੀਂ ਮਿਲਾਉਣੀ, ਇੱਧਰ ਆ ਕੇ, ਠੀਕ ਹੈ, ਇੱਥੇ ਹੀ ਮਿਲਾ ਦੇਣੀ ਹੈ ਇਸ ਤਰ੍ਹਾਂ ਚੰਗੀ ਕਰਕੇ ਅੱਗੇ। ਦੇਖੋ ਹੁਣ ਆਪਣਾ ਇਹ ਜਿਹੜਾ ਹੈਗਾ ਦੋਨੇ ਕਾਟਾਂ ਦੇ ਨਿਸ਼ਾਨ ਹੈ ਜਿਹੜੇ ਉਹ ਲੱਗ ਗਏ ਨੇ, ਠੀਕ ਹੈ। ਤੇ ਹੁਣ ਆਪਾਂ ਪਾਵਾਂਗੇ ਪਲੇਟਾਂ। ਪਲੇਟਾਂ ਆਪਾਂ ਪਾਉਣੀਆਂ ਸਾਢੇ ਬਾਰਾਂ ਤੇ। ਇਸ ਤਰ੍ਹਾਂ ਆਪਾਂ ਹੁਣ ਇੱਥੋਂ ਲੈ ਲੈਣਾ, ਇਹ ਵੀ ਫਰੰਟ ਤੋਂ ਹੀ ਚੱਕਣਾ ਆਪਾਂ। ਸਾਢੇ ਬਾਰਾਂ ਤੇ ਆਪਾਂ ਇੱਥੇ ਨਿਸ਼ਾਨੀ ਲਗਾਉਣੀ ਹੈ, ਠੀਕ ਹੈ। ਚਲੋ ਮੈਂ ਯੈਲੋ ਚੌਕ ਦੇ ਨਾਲ ਹੀ ਨਿਸ਼ਾਨੀ ਲਗਾਉਂਗੀ, ਠੀਕ ਹੈ। ਹੁਣ ਆਪਾਂ ਸੱਤ ਇੰਚ ਹੈ ਜਿਹੜੀ ਇਹਦੇ ਉਹ ਲਵਾਂਗੇ, ਠੀਕ ਹੈ। ਬ੍ਰੈਸਟ ਹੈਵੀ ਹੈ ਤੇ ਤਾਂ ਕਰਕੇ ਆਪਾਂ ਸਾਢੇ ਬਾਰਾਂ ਤੇ ਇੱਥੇ ਪਲੇਟ ਦਾ ਨਿਸ਼ਾਨ ਹੈ ਜਿਹੜਾ ਇੱਥੇ ਲਗਾਇਆ। ਇਹ ਸਾਰੇ ਫਿਟਿੰਗ ਦੇ ਅਨੁਸਾਰ ਹੀ ਲੱਗਦੇ ਆ, ਠੀਕ ਹੈ। ਜਿਨ੍ਹਾਂ ਦੀ ਬ੍ਰੈਸਟ ਘੱਟ ਹੈ ਉਹ ਕਈਆਂ ਦੀ ਗਿਆਰਾਂ ਤੇ ਲੱਗਦੇ ਆ, ਦਸ ਤੇ ਲੱਗਦੇ ਆ, ਸਾਢੇ ਨੌ ਤੇ ਲੱਗਦੇ ਆ, ਠੀਕ ਹੈ। ਤੇ ਹੁਣ ਆਪਾਂ ਇੱਥੋਂ ਉਸੇ ਤਰ੍ਹਾਂ ਹੀ, ਇਹ ਤਾਂ ਮੈਂ ਤੁਹਾਨੂੰ ਦੱਸਿਆ ਹੀ ਹੋਇਆ ਹੈਗਾ, ਇਸ ਤਰ੍ਹਾਂ ਹੀ ਆਪਾਂ ਦੋ ਦੋ ਇੰਚ ਇੱਥੋਂ ਗੈਪ ਦੇ ਕੇ ਤੇ ਇਸ ਤਰ੍ਹਾਂ ਆਪਾਂ ਇਹ ਹੈਗੀ ਹੈ ਮੋਢੇ ਵਾਲੀ ਪਲੇਟ, ਠੀਕ ਹੈ। ਤੇ ਇਸ ਤੋਂ ਬਾਅਦ ਆਪਾਂ ਦੇਖਣਾ ਹੈ, ਆਪਾਂ ਸਾਈਡ ਵਾਲੀ ਆਹ ਲਾਉਣੀ ਹੈਗੀ, ਠੀਕ ਹੈ। ਤੇ ਇੱਥੇ ਆਪਾਂ ਲਵਾਂਗੇ ਸੋਲਾਂ ਇੰਚ। ਹਿੱਪ ਹੈਗੀ ਆਪਣੀ ਚੌਵੀ ਇੰਚ ਰੈਡੀ, ਇਹ ਉਨੀ ਲਵਾਂਗੇ। ਤੇ ਉਸ ਤੋਂ ਬਾਅਦ ਇੱਥੋਂ ਆਪਾਂ ਸਾਢੇ ਸੱਤ ਲੈ ਕੇ ਤੇ ਇਹ ਜਿਹੜੀ ਹੈਗੀ ਆਪਣੀ ਪਲੇਟ ਸਾਈਡ ਵਾਲੀ ਇਸ ਤਰ੍ਹਾਂ ਨਿਸ਼ਾਨ ਲਗਾ ਦਾਂਗੇ, ਠੀਕ ਹੈ। ਇਹ ਆਪਣੀਆਂ ਪਲੇਟਾਂ ਦੇ ਨਿਸ਼ਾਨ ਹੋ ਗਏ।
ਉਸ ਤੋਂ ਬਾਅਦ ਆਪਾਂ ਲੰਬਾਈ ਦੇਖਣੀ ਹੈ। ਦੇਖੋ ਹੁਣ ਆਪਾਂ ਇਹ ਇੰਨਾ ਇੰਨਾ ਦੇਖੋ ਆਪਾਂ ਇਹ ਫੋਲਡ ਕਰਨਾ, ਠੀਕ ਹੈ। ਇਹਨੂੰ ਤੁਸੀਂ ਇਸ ਤਰ੍ਹਾਂ ਦੇਖ ਲਿਆ ਕਰੋ, ਇੰਨਾ, ਠੀਕ ਹੈ। ਤੇ ਇੰਨਾ ਆਪਾਂ ਇਹ ਲਾਈਨਿੰਗ ਰੱਖਾਂਗੇ, ਠੀਕ ਹੈ। ਇੰਨੀ ਫੋਲਡ ਕਰ ਲੈਣੀ ਹੈ ਤੁਸੀਂ। ਇਹ ਤਾਂ ਹੋ ਗਈ ਲਾਈਨਿੰਗ, ਕਿਸ ਕਿੰਨੀ ਫੋਲਡ ਕਰਨੀ ਹੈ, ਠੀਕ ਹੈ। ਤੇ ਹੁਣ ਦੇਖੋ ਜਿਹੜੀ ਇਹ ਹੈਗਾ ਆਪਣਾ ਇਹ ਵਾਲੇ ਆਪਣੇ ਨਿਸ਼ਾਨ ਲੱਗੇ ਹੋਏ ਨੇ, ਠੀਕ ਹੈ। ਤੇ ਇਹਦੀ ਹੁਣ ਆਪਾਂ ਕਟਿੰਗ ਕਰਾਂਗੇ। ਪਹਿਲਾਂ ਆਪਾਂ ਬੈਕ ਵਾਲੇ ਦੀ ਕਰਾਂਗੇ, ਚਾਰੇ ਪੱਲੇ ਚੱਕ ਕੇ। ਤੇ ਹੁਣ ਆਪਾਂ ਉੱਪਰਲਾ ਪੱਲਾ ਚੱਕਣਾ ਹੈਗਾ ਲਾਈਨਿੰਗ ਤੇ ਕਮੀਜ਼ ਦਾ ਪੱਲਾ, ਠੀਕ ਹੈ। ਇਹਨੂੰ ਹੁਣ ਆਪਾਂ ਇਸ ਤਰ੍ਹਾਂ ਮੂਹਰੀ ਕੱਟ ਪਾ ਦੇਣੀ ਹੈ, ਠੀਕ ਹੈ ਜੀ। ਤੇ ਇਹ ਆਪਾਂ ਹੁਣ ਆਹ ਦੇਖੋ, ਆਹ ਰਹਿ ਗਈ ਸੀ ਆਪਣੀ ਨਿਸ਼ਾਨੀ ਲਗਾਉਣ ਵਾਲੀ ਕਮਰ ਵਾਲੀ, ਤੇ ਕਮਰ ਆ ਗਈ ਹੈ ਆਪਣੀ ਬਾਈ ਇੰਚ, ਠੀਕ ਹੈ। ਤੇ ਬ੍ਰੈਸਟ ਹੈਵੀ ਹੈ, ਥੋੜ੍ਹੇ ਜਿਹਾ ਆਪਾਂ ਇੱਥੋਂ ਦੇਖੋ ਗਲਾਈ ਲੈਣੀ ਹੁੰਦੀ ਹੈ, ਇਹ ਇਸ ਤਰ੍ਹਾਂ, ਬਸ ਇੱਥੇ ਆ ਕੇ ਆਪਾਂ ਇਹਨੂੰ ਇਸ ਤਰ੍ਹਾਂ ਰੱਖ ਲੈਣਾ, ਠੀਕ ਹੈ। ਇਹ ਆਪਣੀ ਥੋੜ੍ਹੀ ਜਿਹੀ ਗਲਾਈ ਆ ਗਈ ਤੇ ਇਹਨੂੰ ਆਪਾਂ ਇਹਦੇ ਨਾਲ ਮਿਲਾ ਦੇਣਾ, ਠੀਕ ਹੈ ਜੀ। ਤੇ ਹੁਣ ਆਪਾਂ ਜਿਹੜਾ ਵੀ ਕੋਈ ਵੱਧ ਘੱਟ ਕੱਪੜਾ ਹੈ ਉਹਨੂੰ ਇੱਕ ਸਾਰ ਕਰ ਲੈਣਾ, ਤਾਂ ਕਿ ਲਾਈਨ ਜਦੋਂ ਆਪਾਂ ਲਾਈਨਿੰਗ ਲਗਾਉਣੇ ਆ ਨਾ, ਬਿਲਕੁਲ ਇੱਕ ਸਾਰ ਕੱਪੜੇ ਹੋਣੇ ਚਾਹੀਦੇ ਹੈਗੇ ਤੇ ਲਾਈਨਿੰਗ ਵੀ ਫਿਰ ਆਪਣੀ ਬਿਲਕੁਲ ਵਧੀਆ ਅਟੈਚ ਹੁੰਦੀ ਹੈ ਲਾਈਨਿੰਗ, ਦੇਖੋ, ਠੀਕ ਹੈ। ਤੇ ਇੱਥੇ ਆਪਾਂ ਕੱਟ ਲਗਾ ਦੇਣੇ ਆ, ਜਿਹੜੀ ਹਿੱਪ ਹੈ, ਤੇ ਇੱਥੇ ਕੱਟ ਲਗਾਉਣੇ ਆ, ਜਿਹੜਾ ਆਪਣਾ ਇੱਥੇ ਪਲੇਟ ਪੈਣੀ ਹੈਗੀ ਉਰਾਂ, ਠੀਕ ਹੈ। ਤੇ ਇੱਥੇ ਵੀ ਮੈਂ ਕੱਟ ਲਗਾਤਾ ਸੀਗਾ। ਤੇ ਹੁਣ ਆਪਾਂ ਇਹ ਜਿਹੜੇ ਪਲੇਟ ਤੇ ਨਿਸ਼ਾਨ ਹੈਗੇ ਉਹ ਆਪਾਂ ਇਸ ਤਰ੍ਹਾਂ ਪਾ ਦੇਣੇ ਆ। ਦੇਖੋ ਇਹਨੂੰ ਆਪਾਂ ਇੱਧਰਲੀ ਜਿਹੜੀ ਬੈਕ ਵਾਲੀ ਲਾਈਨਿੰਗ ਹੈ ਐਂ ਅੰਗੂਠਾ ਰੱਖ ਕੇ, ਇਹ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਵੈਸੇ ਦੱਸਿਆ ਹੋਇਆ ਹੈਗਾ ਵੀ ਆਪਾਂ ਕਿਸ ਤਰ੍ਹਾਂ ਨਿਸ਼ਾਨ ਲਗਾਉਣੇ ਆ, ਠੀਕ ਹੈ। ਹੁਣ ਦੇਖੋ ਆਪਾਂ ਨੂੰ ਇੱਧਰ ਦਿਸਣ ਲੱਗ ਗਏ, ਇੱਧਰ ਆਪਣੇ ਆਈ ਲੱਗ ਜਾਣਗੇ, ਠੀਕ ਹੈ। ਇੱਧਰ ਆਪਾਂ ਨੂੰ ਬੈਕ ਤੇ ਦੀਂਦੇ ਆ। ਤੇ ਹੁਣ ਆਪਾਂ ਬੈਕ ਵਾਲਾ ਜਿਹੜਾ ਗਲਾ ਹੈਗਾ ਉਹ ਉਹਦੀ ਕਟਿੰਗ ਕਰਨੀ ਹੈ।
ਪੌਣੇ ਤਿੰਨ ਲਵਾਂਗੇ, ਠੀਕ ਹੈ। ਇਹ ਨਾਰਮਲ ਗਲਾ ਹੈ, ਤਾਂ ਕਰਕੇ ਆਪਾਂ ਤੀਰਾ ਜਿਹੜਾ ਉਹ ਨਹੀਂ ਰੱਖਿਆ ਸੀਗਾ। ਤੇ ਜਿਹੜਾ ਹੈਗਾ ਆਪਾਂ ਸਾਢੇ ਪੰਜ ਰੈਡੀ ਰੱਖਣਾ, ਤਾਂ ਛੇ ਇੰਚ ਲੈ ਲਿਆ ਕਿਉਂਕਿ ਸੀਨਾ ਦੇ ਵਿੱਚ ਆ ਜਾਊਗਾ ਇਸ ਤਰ੍ਹਾਂ, ਠੀਕ ਹੈ। ਆਪਾਂ ਹੁਣ ਇਹੀ ਕਾਟ ਪਾਤੀ ਤੇ ਇਹਦੀ ਆਪਾਂ ਕਟਿੰਗ ਕਰ ਲੈਣੀ ਹੈ। ਜਿੰਨਾ ਗਲਾ ਆਪਾਂ ਰੱਖਣਾ ਹੈਗਾ ਰੈਡੀ, ਉਨਾ ਅੱਧਾ ਇੰਚ ਵੱਧ ਲੈ ਕੇ ਵੈਸੇ ਉਹਦੀ ਕਟਿੰਗ ਕਰ ਦੇਣੀ ਹੈ, ਠੀਕ ਹੈ ਜੀ। ਇਹ ਹੋ ਗਈ ਹੁਣ ਆਪਣੀ ਸ਼ਰਟ ਦੀ ਕਟਿੰਗ। ਲਾਈਨਿੰਗ ਕਿਸ ਤਰ੍ਹਾਂ ਅਟੈਚ ਕਰਨੀ ਹੈ ਉਹ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸੇ ਹੋਇਆ, ਠੀਕ ਹੈ। ਮੈਂ ਤੁਹਾਨੂੰ ਦੱਸਣਾ ਸੀਗਾ ਮੇਨ ਵੀ ਆਪਣੇ ਜੇ ਇੰਨੀ ਬ੍ਰੈਸਟ ਹੋਵੇ, ਕਮਰ ਹੋਵੇ, ਹਿੱਪ ਹੋਵੇ, ਤਾਂ ਤੁਹਾਡੀ ਕਿਸੇ ਦੀ ਵੀ, ਤਾਂ ਤੁਸੀਂ ਇਸ ਤਰ੍ਹਾਂ ਲੈ ਸਕਦੇ ਹੋਗੇ, ਨਿਸ਼ਾਨ ਲਗਾ ਸਕਦੇ ਹੋ, ਠੀਕ ਹੈ। ਆਪਣੀ ਪੂਰੀ ਫਿਟਿੰਗ ਹੈ ਜਿਹੜੀ ਬਹੁਤ ਵਧੀਆ ਆਊਗੀ, ਠੀਕ ਹੈ ਜੀ। ਹਾਂਜੀ, ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਸਮਝ ਆਈ ਹੋਣੀ ਹੈ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।